ਬੜੇ ਸੱਜਣਾਂ ਦੀ ਇੱਛਾ ਸੀ ਸੱਜਣੋ ਕਿ ਆਪਣਾ ਪੋਰਸ ਦਿਖਾਓ ਕਿੱਡਾ ਹੋ ਗਿਆ। ਲੈ ਵੀ ਸੱਜਣੋ, ਅਸਲ ਦੇ ਵਿੱਚ ਚਾਹੁੰਦੇ ਅਸੀਂ ਵੀ ਸੀਗੇ ਦਿਖਾਉਣਾ, ਪਰ ਸੂਤ ਨਹੀਂ ਆ ਰਿਹਾ ਸੀ। ਕਦੇ ਸ਼ੂਟ ਕਰਨ ਦਾ ਟਾਈਮ ਨਹੀਂ ਸੀ ਲੱਗ ਰਿਹਾ, ਕਦੇ ਮੌਸਮ ਨਹੀਂ ਸੀ ਵਧੀਆ ਹੁੰਦਾ, ਕਦੇ ਮੂਡ ਨਹੀਂ ਸੀ ਵਧੀਆ ਹੁੰਦਾ। ਇੱਕ ਦਿਨ ਫਿਰ ਸਾਰੇ ਸਬੱਬ ਭਿੜ ਗਏ। ਅਸੀਂ ਕਿਹਾ ਲੈ ਵੀ ਅੱਜ ਫਿਲਮਾਉਂਦੇ ਹਾਂ ਆਪਣਾ ਪੋਰਸ। ਦੋ ਦੰਦ ਹੋ ਗਿਆ, ਮਤਲਬ 2.5 ਸਾਲਾਂ ਤੋਂ ਉੱਪਰ ਹੋ ਗਿਆ। ਇਹ ਹੋ ਗਿਆ ਹੋਊਗਾ 31 32 ਮਹੀਨਿਆਂ ਦਾ। ਇਹਨੇ 5 ਸਤੰਬਰ ਨੂੰ ਟੀਚਰ ਵਾਲੇ ਦਿਨ, ਟੀਚਰ ਡੇ ਵਾਲੇ ਦਿਨ 3 ਸਾਲ ਦਾ ਹੋ ਜਾਣਾ, 3 ਸਾਲ ਦਾ ਹੋ ਜਾਣਾ। ਜੇ ਤੁਸੀਂ ਗੱਲ ਕਰੋਗੇ ਹਾਈਟ ਦੀ, ਤਾਂ ਮੈਂ ਕਹਿੰਦਾ ਹੁੰਦਾ ਸੀ 60 ਕੁ ਇੰਚ ਦਾ ਹੋ ਜਾਊਗਾ, ਤੇ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਇਹ 60 ਪਲੱਸ ਹੋ ਗਿਆ ਹੋਊਗਾ। 60 ਇੰਚ ਤੋਂ ਤਾਂ ਇਹ ਮਾੜਾ ਮੋਟਾ ਉੱਤੇ ਹੀ ਹੋ ਗਿਆ ਹੋਊਗਾ ਸੱਜਣੋ। ਬਾਕੀ ਮੈਨੂੰ ਬਾਹਲਾ ਪਤਾ ਨਹੀਂ, ਮਿਣਤੀ ਗਿਣਤੀ ਮੈਂ ਕੀਤੀ ਨਹੀਂ, ਬਸ ਮੈਨੂੰ ਤਾਂ ਇੰਨਾ ਕੁ ਪਤਾ ਵੀ ਇਹ ਝੂਟਾ ਦੇਣ ਵਾਲਾ ਘੋੜਾ ਬਣ ਗਿਆ ਸੱਜਣੋ, ਝੂਟਾ ਦੇਣ ਵਾਲਾ ਘੋੜਾ ਬਣ ਗਿਆ। ਤੇ ਬੜੀ ਖੁਸ਼ੀ ਹੁੰਦੀ ਆ, ਬੜਾ ਚਾਅ ਹੁੰਦਾ। ਅਸਲ ਦੇ ਵਿੱਚ ਨਾ ਮੇਰਾ ਘੋੜਾ ਪਾਲਣ ਦਾ ਮਕਸਦ ਸੀਗਾ ਜਿਹੜਾ, ਉਹ ਕਿਤੇ ਨਾ ਕਿਤੇ ਇਹੀ ਹੁੰਦਾ ਵੀ ਜਦੋਂ ਵੀ ਤੁਸੀਂ ਵੀ ਆਪਦੇ ਹੱਥਾਂ ਨਾਲ ਪਾਲੋ, ਫਿਰ ਤੁਸੀਂ ਉਹਨੂੰ ਆਪਦੇ ਹੱਥਾਂ ਦੇ ਨਾਲ ਉਹਨੂੰ ਚਾਲ ਤੁਰਨਾ ਸਿਖਾਓ, ਉਹਨੂੰ ਘੋੜਾ ਬਣਾਓ। ਇੱਕ ਤੁਹਾਡਾ ਨਹੀਂ ਸ਼ੌਂਕ ਹੁੰਦਾ ਵੀ ਬੂਟਾ ਲਾਓ, ਫਿਰ ਤੁਸੀਂ ਉਹਦੇ ਛਾਵੇਂ ਬੈਠੋ, ਉਹ ਆਨੰਦ, ਅਸਲ ਦੇ ਵਿੱਚ ਉਹ ਆਨੰਦ ਦੀ ਖਾਤਰ ਆਪਾਂ ਪਾਲਿਆ ਸੱਜਣੋ। ਪਰ ਮੈਂ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਦਾ ਕਿ ਸੋਹਣਾ ਵੇਖ ਕੇ ਪਿਆਰ ਨਾ ਕਰੋ, ਜਿਹਨੂੰ ਤੁਸੀਂ ਪਿਆਰ ਕਰੋਗੇ ਨਾ ਉਹੀ ਸੋਹਣਾ ਲੱਗਣ ਲੱਗ ਜੂਗਾ। ਤੇ ਜੇ ਤੁਸੀਂ ਕਿਸੇ ਚੀਜ਼ ਨੂੰ ਬੇਪਨਾਹ ਪਿਆਰ ਕਰਨ ਲੱਗ ਜਾਓਗੇ ਨਾ, ਤਾਂ ਉਹ ਸਾਰੀ ਦੁਨੀਆ ਨੂੰ ਸੋਹਣਾ ਲੱਗਣ ਲੱਗ ਜੂਗੀ, ਸਾਰੀ ਦੁਨੀਆ ਨੂੰ ਹੀ ਉਹ ਸੋਹਣੀ ਲੱਗਣ ਲੱਗ ਜੂਗੀ। ਅਸਲ ਦੇ ਵਿੱਚ ਸੋਹਣੇ ਦੀ ਕੋਈ ਡੈਫੀਨੇਸ਼ਨ ਨਹੀਂ ਹੁੰਦੀ ਦੁਨੀਆ 'ਤੇ, ਸੋਹਣੇ ਦੀ ਕੋਈ ਪਰਿਭਾਸ਼ਾ ਹੀ ਨਹੀਂ ਹੁੰਦੀ ਦੁਨੀਆ 'ਤੇ। ਅਸਲ ਦੇ ਵਿੱਚ ਪਰਿਭਾਸ਼ਾ ਹੁੰਦੀ ਆ ਪਿਆਰ ਦੀ ਤੇ ਨਫ਼ਰਤ ਦੀ। ਜਿਹਨੂੰ ਤੁਸੀਂ ਨਫ਼ਰਤ ਕਰਦੇ ਆ ਉਹ ਭੈੜਾ, ਜਿਹਨੂੰ ਤੁਸੀਂ ਪਿਆਰ ਕਰਦੇ ਆ ਉਹ ਸੋਹਣਾ। ਮਤਲਬ ਜਿਹੜੇ ਮੇਰੇ ਬੋਲ ਆ ਇਹ ਕਿਸੇ ਨੂੰ ਤਾਂ ਭੈੜੇ ਲੱਗਦੇ ਹੋਣਗੇ, ਜਿਹੜਾ ਮੈਨੂੰ ਨਫ਼ਰਤ ਕਰਦਾ ਉਹਨੂੰ ਮੇਰੇ ਬੋਲ ਬੁਰੇ ਲੱਗੀ ਜਾਂਦੇ ਹੋਣਗੇ, ਜਿਹੜਾ ਮੈਨੂੰ ਪਿਆਰ ਕਰਦਾ ਉਹਨੂੰ ਲੱਗਦੇ ਹੋਣਗੇ ਕਿਆ ਯਾਰ ਸੁਖਜਿੰਦਰ ਦੀ ਤਾਂ ਆਵਾਜ਼ ਦੇ ਵਿੱਚ ਜਾਦੂ ਆ। ਅਸਲ ਦੇ ਵਿੱਚ ਨਾ ਹੀ ਜਾਦੂ ਆ, ਨਾ ਹੀ ਮੈਂ ਬੁਰਾ। ਅਸਲ ਦੇ ਵਿੱਚ ਤੁਹਾਡੀ ਪਿਆਰ ਤੇ ਨਫ਼ਰਤ ਹੈਗੀ ਆ ਜਿਹੜੀ, ਉਹੀ ਨਜ਼ਰੀਆ ਸੱਜਣੋ। ਇਹੀ ਕਾਰਨ ਹੈ ਵੀ ਜੇ ਕਿਸੇ ਨੂੰ ਇਹ ਤੁਰਿਆ ਜਾਂਦਾ ਸੋਹਣਾ ਲੱਗ ਰਿਹਾ ਤਾਂ ਉਹ ਉਹਦੀ ਮੁਹੱਬਤ ਹੈ, ਜੇ ਕਿਸੇ ਨੂੰ ਇਹ ਬੁਰਾ ਲੱਗ ਰਿਹਾ, ਇਹਦੇ 'ਚ ਕਮੀਆਂ ਦਿਸ ਰਹੀਆਂ, ਤਾਂ ਉਹ ਉਹਦੀ ਨਫ਼ਰਤ ਆ। ਅਸਲ 'ਚ ਬਣਾਉਣ ਵਾਲੇ ਨੇ ਜੋ ਚੀਜ਼ ਬਣਾਈ ਹੁੰਦੀ ਆ ਉਹ ਬਸ ਪਰਮਾਤਮਾ ਨੇ ਬਣਾਈ ਹੋਈ ਹੁੰਦੀ ਆ ਸੱਜਣੋ, ਤੇ ਉਹਨੇ ਕੋਈ ਕਮੀ ਛੱਡੀ ਨਹੀਂ ਹੁੰਦੀ ਸੱਜਣੋ। ਅਸਲੀਅਤ ਗੱਲ ਇਹ ਆ ਵੀ ਤੁਸੀਂ ਕਦੇ ਕਿਸੇ ਦੇ ਆਖੇ ਸੋਹਣਾ ਕਹੇ ਤੇ ਪੈਸੇ ਨਾ ਠੋਕ ਦਿਓ। ਆਹ ਆਪਣੇ ਹਜ਼ਾਰਾਂ ਵਾਲੇ ਹੀ ਆ, ਜਦੋਂ ਕਦੇ ਇਹ ਜ਼ਿੰਦਗੀ ਦੇ ਵਿੱਚ ਬੱਚੇ ਪੈਦਾ ਕਰੂਗਾ ਤਾਂ ਹਜ਼ਾਰਾਂ ਵਾਲੇ ਹੀ ਪੈਦਾ ਕਰੂਗਾ, ਪਰ ਜਿਹੜਾ ਉਹ ਬੱਚਿਆਂ ਨੂੰ ਪਿਆਰ ਕਰਦਾ ਹੋਊਗਾ ਉਹਦੀ ਨਿਗਾਹ 'ਚ ਉਹ ਲੱਖਾਂ ਵਾਲੇ ਹੋਣਗੇ ਸੱਜਣੋ, ਆਪਾਂ ਇਹ ਕਹਿ ਸਕਦੇ ਹਾਂ। ਇਹਦੀ ਮਾਂ ਵੀ ਆਪਣੇ ਕੋਲੇ ਆ, ਉਹ ਵੀ ਸਮਝ ਲਓ ਹਜ਼ਾਰਾਂ ਵਾਲੀ ਘੋੜੀ ਆ। ਜਿਹੜਾ ਇਹਦਾ ਬਾਪ ਆ ਵਿਕਰਾਂਤ ਸ਼ਰਮਾ ਕੋਲੇ, ਉਹ ਵੀ ਸਮਝ ਲਓ ਹਜ਼ਾਰਾਂ ਵਾਲਾ ਘੋੜਾ ਹੀ ਆ। ਤੇ ਸਾਡੇ ਕੋਲੇ ਤਾਂ ਸੱਜਣੋ ਉਹ ਪਹੁੰਚਿਓ ਵੀ ਭਾਈ ਜਿਹਨੇ ਹਜ਼ਾਰਾਂ ਵਾਲੇ ਹੀ ਪੈਦਾ ਕਰਨੇ ਆ, ਲੱਖਾਂ ਕਰੋੜਾਂ ਵਾਲੇ ਨਾ ਸਾਡੇ ਕੋਲੇ ਭਾਈ ਵਾਅਦੇ ਆ, ਨਾ ਸਾਡੇ ਕੋਲੇ ਦਾਅਵੇ ਆ, ਤੇ ਨਾ ਮੈਨੂੰ ਲੱਗਦਾ ਵੀ ਭਾਈ ਸਾਡੇ ਤੋਂ ਇਹ ਹੋਣਾ। ਜਿਹਨੇ ਸਾਡੇ ਕੋਲੇ ਆਉਣਾ ਹੋਇਆ ਉਹ ਤਾਂ ਉਹ ਆਇਓ ਜਿਹੜੇ ਬੰਦੇ ਨੇ ਹਜ਼ਾਰਾਂ ਕਾਲਾ ਪੈਦਾ ਕਰਨਾ, ਜਿਹਨੇ ਬਸ ਐਂ ਜੇ ਕਹਿ ਲਓ ਵੀ ਫੀਸ ਕੁ ਜਿੰਨੇ ਹੀ ਪੂਰੇ ਕਰਨੇ ਆ, ਉਹੋ ਹੀ ਆਇਓ। ਹਾਂ, ਜੇ ਇਹੋ ਜਿਹਾ ਪੈਦਾ ਕਰਨਾ ਫੇਰ ਤੁਸੀਂ ਐਸਕੋਬਾਰ ਤੋਂ ਘੋੜੀ ਗੱਭਣ ਕਰਾ ਲਿਓ, ਜੇ ਤੁਸੀਂ ਇਹੋ ਜਿਹਾ ਪੈਦਾ ਕਰਨਾ, ਕਿਉਂਕਿ ਐਸਕੋਬਾਰ ਆ ਜਿਹੜਾ ਉਹ ਇਸ ਤਰ੍ਹਾਂ ਦੇ ਬੱਚੇ ਸੱਜਣੋਂ ਪੈਦਾ ਕਰ ਰਿਹਾ। ਤੁਸੀਂ ਵਿਕਰਾਂਤ ਸ਼ਰਮਾ ਦੇ ਫਾਰਮ ਤੇ ਜਾ ਸਕਦੇ ਆ। ਤੇ ਬਾਕੀ ਬਈ ਮਾਲਕ ਨੇ ਆਪਾਂ ਇਹ ਕਹਿ ਸਕਦੇ ਹਾਂ ਕਿ ਢਾਣੇ ਲੈਣ ਵਾਸਤੇ ਇੱਕ ਚੰਗਾ ਮਜ਼ਬੂਤ ਘੋੜਾ ਦੇਤਾ ਵੀ ਜਿਹਦੇ ਤੇ ਮੈਂ ਬਹਿ ਕੇ, ਆਹ ਹਜੇ 2.5 ਸਾਲ ਦਾ ਹੋਇਆ, ਵੀ ਮੈਂ 15-16 ਕਿਲੋਮੀਟਰ ਬਾਟ ਕਰ ਲੈਨਾ ਤੇ 15-16 ਕਿਲੋਮੀਟਰ ਬਾਟ ਤੇ ਆ ਕੇ ਵੀ ਇਹ ਨੱਚਦਾ ਤੁਰਿਆ ਜਾਂਦਾ ਤੇ ਨੱਚਦਾ ਹੀ ਤੁਰਿਆ ਆਉਂਦਾ, ਕਿਉਂਕਿ ਜਿਹੜੇ ਦੇਸੀ ਖੁਰਾਕ ਤੇ ਭਾਈ ਪਲੇ ਵੇ ਹੁੰਦੇ ਆ ਜਾਨਵਰ, ਉਹਨਾਂ 'ਚ ਦਮ ਖਮ ਇੰਨਾ ਕੁ ਹੁੰਦਾ ਏ। ਇੱਕ ਫੌਜੀ ਸੰਦੀਪ ਉਹਦੇ ਵੀਡੀਓ ਬਣਾਉਣ ਵੇਲੇ ਆਇਆ ਸੀ, ਬਾਈ ਦਾ ਧੰਨਵਾਦ ਕਰਦੇ ਆ ਸੱਜਣ ਦਾ। ਤੇ ਦੂਜੀ ਗੱਲ ਵੀ ਸੱਜਣੋ ਵੀ ਆਪਣੇ ਕੋਲੇ ਭਰਾਵੋ ਉਹ ਟੀਕਿਆਂ ਟੱਲਿਆਂ ਵਾਲਾ ਕੰਮ ਹੈ ਨਹੀਂਗਾ ਵੀ ਟੀਕੇ ਟੱਲੇ ਲਾ ਕੇ ਔਡਾ ਕਰ ਲਿਆ, ਫਲਾਨੇ ਇੰਚ ਦਾ ਕਰ ਲਿਆ। ਆਪਣੇ ਤਾਂ ਦੇਸੀ ਆ, ਢਾਣਾ ਦੇਣ ਵਾਲੇ ਆ। ਹਾਂ, ਢਾਣਾ ਦੇਣ ਵਾਸਤੇ ਬੱਚੇ ਪੈਦਾ ਕਰਨੇ ਆ, ਉਹ ਕਰਾ ਸਕਦੇ ਆ ਭਾਈ, ਕਰੋੜਾਂ ਵਾਲੇ ਨਹੀਂ ਹੋਣੇ।